ਪਿਆਰ ਕਰਦੇ ਨੇ। ਸੋ ਵੀਡੀਓ ਵੱਧ ਤੋਂ ਵੱਧ ਮੇਰੇ ਵੀਰੋ ਸ਼ੇਅਰ ਕਰ ਦਿਓ, ਕਿਉਂਕਿ ਅੱਜ ਸਾਰੇ ਪੰਜਾਬ ਦੇ ਵਿੱਚ ਪ੍ਰਸ਼ਾਸਨ ਵੱਲੋਂ ਕਿਸਾਨਾਂ ਤੇ ਬਹੁਤ ਜ਼ਿਆਦਾ ਧੱਕਾ ਕੀਤਾ ਜਾ ਰਿਹਾ, ਆਮ ਵਰਕਰਾਂ ਨੂੰ ਚੁੱਕਿਆ ਜਾ ਰਿਹਾ ਔਰ ਜਿਹੜੇ ਵੱਡੇ ਵੱਡੇ ਚਿਹਰੇ ਨੇ, ਕਿਸਾਨ ਲੀਡਰ ਨੇ ਸੰਯੁਕਤ ਕਿਸਾਨ ਮੋਰਚੇ ਦੇ, ਉਹਨਾਂ ਨੂੰ ਘਰ ਦੇ ਵਿੱਚ ਜਿਹੜਾ ਉਹ ਡਿਟੇਨ ਕੀਤਾ ਜਾ ਰਿਹਾ। ਸੋ ਭਰਾਵੋ, ਬੜਾ ਜ਼ਿਆਦਾ ਜ਼ੁਲਮ ਤੇ ਜ਼ਬਰ ਹੋ ਰਿਹਾ ਹੈ। ਤੁਹਾਨੂੰ ਬੇਨਤੀ ਹੈ ਜੀ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਮੈਂ ਤੁਹਾਨੂੰ ਇੱਕ ਬਹੁਤ ਹੀ ਜ਼ਿਆਦਾ ਗੰਭੀਰ, ਇੱਕ ਬਹੁਤ ਜ਼ਿਆਦਾ ਪਤੇ ਦੀ ਗੱਲ ਕਰਨੀ ਹੈ ਤੁਹਾਡੇ ਨਾਲ। ਸੋ ਤਾਂ ਕਰਕੇ ਕਹਿ ਰਿਹਾ ਜੀ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਧੱਕਾ ਹੋ ਰਿਹਾ ਕਿਸਾਨਾਂ ਦੇ ਨਾਲ, ਇਹ ਸਾਰੇ ਪੰਜਾਬ ਨੂੰ ਆਲਰੇਡੀ ਪਤਾ ਲੱਗ ਚੁੱਕਾ ਹੈ। ਕਿਉਂਕਿ ਅੱਜ ਤੜਕੇ ਤੋਂ ਹੀ ਛੇ ਸੱਤ ਵਜੇ ਤੋਂ ਲੈ ਕੇ ਹੁਣ ਤੱਕ ਕਈਆਂ ਦੇ ਕਿਸਾਨਾਂ ਦੇ ਘਰਾਂ ਦੇ ਵਿੱਚ ਰੇਡਾਂ ਪਈਆਂ ਨੇ, ਕਈ ਰਾਹ ਜਾਂਦੇ, ਰਾਹ ਗਲੀ ਜਾਂਦੇ ਜਿਹੜੇ ਕਿਸਾਨ ਉਹ ਪੁਲਿਸ ਵੱਲੋਂ ਚੱਕ ਲਏ ਗਏ ਨੇ। ਜ਼ਿਆਦਾਤਰ ਤਾਂ ਘਰਾਂ ਦੇ ਵਿੱਚ ਹੀ ਪਈਆਂ ਹੈ। ਔਰ ਵਰਕਰਾਂ ਦੇ ਵਿੱਚ ਵੇਖੋ ਤੁਸੀਂ, ਜਿਹੜੇ ਆਮ ਵਰਕਰ ਨੇ, ਜਿਹੜੇ ਸਿਰਫ ਧਰਨੇ ਦੇ ਵਿੱਚ ਜਾ ਕੇ ਦਰੀਆਂ ਤੇ ਬਹਿੰਦੇ ਹੀ ਨੇ, ਜਿਨ੍ਹਾਂ ਵਿਚਾਰਿਆਂ ਨੂੰ ਇੱਕ ਸ਼ਬਦ ਬੋਲਣਾ ਵੀ ਨਹੀਂ ਆਉਂਦਾ, ਉਹ ਵੀ ਚੱਕੇ ਜਾ ਰਹੇ ਨੇ। ਸੋ ਬਹੁਤ ਜ਼ਿਆਦਾ ਜ਼ੁਲਮ ਤੇ ਜ਼ਬਰ ਹੋ ਰਿਹਾ ਹੈ। ਸੋ ਆਪ ਸਭ ਨੂੰ ਬੇਨਤੀ ਹੈ, ਪੰਜਾਬ ਦੇ ਲੋਕੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਤੁਹਾਨੂੰ ਪਤਾ ਹੈ ਵੀ ਕੱਲ ਸੰਯੁਕਤ ਕਿਸਾਨ ਮੋਰਚੇ ਨੇ cm ਸਾਹਿਬ ਨਾਲ ਮੀਟਿੰਗ ਕੀਤੀ ਹੈ ਔਰ ਮੀਟਿੰਗ ਤੋਂ ਬਾਅਦ ਪਤਾ ਨਹੀਂ ਹੁਣ ਮੀਟਿੰਗ ਦੇ ਵਿੱਚ ਕੀ ਗੱਲਾਂ ਹੋਈਆਂ ਕੀ ਨਹੀਂ, ਕਹਿੰਦੇ ਵੀ ਸਾਡੀ ਸਹਿਮਤੀ ਨਹੀਂ ਬਣੀ ਤੇ ਉਹਦਾ ਕਰਕੇ ਸ਼ਾਇਦ ਕਹਿੰਦੇ ਚਾਰ ਕਿ ਪੰਜ ਤਰੀਕ ਨੂੰ ਅਸੀਂ ਚੰਡੀਗੜ੍ਹ ਕੂਚ ਕਰਨਾ, ਉੱਥੇ ਧਰਨਾ ਦੇਣਾ। ਉਹਦੇ ਸੰਬੰਧ ਦੇ ਵਿੱਚ ਅੱਜ ਬਹੁਤ ਸਾਰੇ ਕਿਸਾਨ ਆਗੂਆਂ ਦੇ ਘਰਾਂ ਦੇ ਵਿੱਚ ਰੇਡ ਪਈ, ਬਹੁਤ ਸਾਰੇ ਕਿਸਾਨ ਆਗੂ ਗ੍ਰਿਫਤਾਰ ਹੋਏ ਔਰ ਬਹੁਤ ਸਾਰੇ ਕਿਸਾਨ ਆਗੂ ਡਿਟੇਨ ਕੀਤੇ ਗਏ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਪੰਜਾਬ ਦਾ ਵਾਸਤਾ ਹੈ ਤੁਹਾਨੂੰ। ਔਰ ਇੱਕ ਮੈਂ ਬੜੀ ਜ਼ਰੂਰੀ ਗੱਲ ਤੁਹਾਨੂੰ ਪੰਜਾਬ ਦੇ ਲੋਕਾਂ ਨਾਲ ਕਰਨੀ ਚਾਹੁੰਦਾ, ਔਰ ਜੇਕਰ ਗੱਲ ਸਹੀ ਲੱਗੇ ਤੇ ਜ਼ਰੂਰ ਆਪਦੇ ਵਿਚਾਰ ਵੀ ਦਿਆ ਜੇ। ਸੋ ਵੇਖੋ, ਹੁਣ ਆਮ ਲੋਕ ਜਿਹੜੇ ਨੇ ਹਨਾ, ਜਿਹੜੇ ਕਿਰਤੀ ਲੋਕ ਨੇ, ਦੋ ਤਿੰਨ ਕਿੱਲਿਆਂ ਦੇ ਮਾਲਕ ਨੇ ਕਿਸਾਨ, ਉਹ ਤੁਹਾਨੂੰ ਪਤਾ ਹੀ ਆ ਵੀ ਅਸਲ ਦੇ ਵਿੱਚ ਜੇ ਢਾਹ ਲੱਗ ਰਹੀ ਹੈ ਤੇ ਇਹਨਾਂ ਕਿਸਾਨਾਂ ਨੂੰ ਲੱਗ ਰਹੀ ਹੈ, ਕਿਉਂਕਿ ਜਿਹੜਾ ਤਾਂ ਵੱਡਾ ਕਿਸਾਨ ਹੈ ਉਹਨੂੰ ਤਾਂ ਕੋਈ ਫਰਕ ਨਹੀਂ, ਜਿਹੜਾ ਕੋਈ ਚਾਲੀ ਪੰਜਾਹ ਕਿੱਲਿਆਂ ਵਾਲਾ ਕਿਸਾਨ ਹੈ ਉਹ ਉਹ ਸਮਝਦਾਰ ਹੈ, ਉਹਨੂੰ ਕੋਈ ਫਰਕ ਨਹੀਂਗਾ। ਸੋ ਅਸਲ ਦੇ ਵਿੱਚ ਜੰਗ ਵੀ ਜੇ ਆਪਾਂ ਪਹਿਲਾਂ ਜਿੱਤੀ ਆ, ਚਾਹੇ ਹੁਣ ਲੜ ਰਹੇ ਆ, ਚਾਹੇ ਅੱਗੇ ਆਉਣ ਵਾਲੇ ਭਵਿੱਖ ਦੇ ਵਿੱਚ ਲੜਨਗੇ, ਤੇ ਉਹ ਜਿਹੜੇ ਛੋਟੇ ਕਿਸਾਨ ਆ ਇਹਨਾਂ ਦੇ ਸਿਰ ਤੇ ਲੜੀ ਜਾ ਰਹੀ ਹੈ, ਔਰ ਨਾਲ ਜਿਹੜੇ ਮਜ਼ਦੂਰ ਭਰਾ ਨੇ ਜਿਨ੍ਹਾਂ ਕੋਲ ਇੱਕ ਕਿੱਲਾ ਵੀ ਜ਼ਮੀਨ ਦਾ ਨਹੀਂ ਹੈ, ਉਹਨਾਂ ਦੇ ਸਿਰ ਤੇ ਜਿਹੜੀ ਹੈ ਲੜੀ ਜਾ ਰਹੀ ਹੈ। ਸੋ ਅੱਜ ਜਿਹੜਾ ਧੱਕਾ ਧੱਕਾ ਤਾਂ ਬਹੁਤ ਨਿੰਦਣਯੋਗ ਆ ਭਾਈ, ਧੱਕਾ ਤਾਂ ਵਾਕਈ ਬਹੁਤ ਹੋ ਰਿਹਾ ਪੰਜਾਬ ਦੇ ਵਿੱਚ, ਔਰ ਅੱਜ ਜਿਹੜਾ ਖਾਸ ਕਰਕੇ ਹੋ ਰਿਹਾ, ਕਿਉਂਕਿ ਮੈਨੂੰ ਵੀ ਬਹੁਤ ਫੋਨ ਆਏ ਭਰਾਵਾਂ ਦੇ, ਕੋਈ ਮਾਝੇ ਤੋਂ ਵੀ ਆਏ ਫੋਨ, ਇਧਰੋਂ ਮਾਲਵੇ ਵੱਲੋਂ ਵੀ ਆਏ, ਜਿਹੜੀ ਉਹ ਗ੍ਰਿਫਤਾਰ ਕਰ ਰਹੀ ਹੈ। ਸੋ ਬਹੁਤ ਫੋਨ ਆਏ ਮੈਨੂੰ, ਉਹਦੇ ਸੰਬੰਧ ਦੇ ਵਿੱਚ ਆਪਾਂ ਲਾਈਵ ਹੋਏ ਆ। ਹੁਣ ਵੇਖੋ ਵੀ ਕੱਲ ਮੀਟਿੰਗ ਹੋਈ ਆ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨਾਲ। ਜਿੰਨਾ ਚਿਰ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਵੱਡੇ ਵੱਡੇ ਆਗੂ ਨੇ, ਜਿਵੇਂ ਉਗਰਾਹਾਂ ਹੋ ਗਿਆ ਜੀ, ਜਿਵੇਂ ਦਰਸ਼ਨਪਾਲ ਸਿੰਘ ਹੋ ਗਏ ਕ੍ਰਾਂਤੀਕਾਰੀ ਯੂਨੀਅਨ ਵਾਲੇ, ਹੋਰ ਬੜੇ ਨੇ ਚਿਹਰੇ ਜਿਹੜੇ ਜਿਹੜੇ ਬੜੇ ਜਥੇਬੰਦੀਆਂ ਵਾਲੇ, ਵੀ ਮੈਂ ਜੇ ਨਾਂ ਲੈਣ ਲੱਗ ਪਾਂ ਤੇ ਲਿਸਟ ਬਹੁਤ ਲੰਬੀ ਏ। ਵੀ ਕਹਿਣ ਦਾ ਭਾਵ ਹੈ ਜਿਹੜੇ ਵੱਡੇ ਵੱਡੇ ਚਿਹਰੇ ਆ ਨਾ, ਉਹਨਾਂ ਨੂੰ ਇੱਕ ਗੱਲ ਹੀ ਨਹੀਂ ਸਮਝ ਆ ਰਹੀ। ਉਹ ਕੀ ਗੱਲ ਸਮਝ ਨਹੀਂ ਆ ਰਹੀ ਵੀ ਜਿਹੜੇ ਜਿਨ੍ਹਾਂ ਦੇ ਸਾਕ ਸੰਬੰਧੀ ਜਾਂ ਭੈਣ ਭਰਾ ਜਾਂ ਯਾਰ ਬੇਲੀ ਬੀਜੇਪੀ ਦੇ ਨੇ, ਉਹਨਾਂ ਨੂੰ ਬਰਾਬਰ ਤੁਸੀਂ ਕੁਰਸੀਆਂ ਤੇ ਬਹਾ ਕੇ ਮੀਟਿੰਗਾਂ ਕਰ ਰਹੇ ਹੋ, ਵੀ ਤੁਹਾਨੂੰ ਨਹੀਂ ਪਤਾ ਲੱਗਦਾ ਵੀ ਇਹ ਬੀਜੇਪੀ ਦਾ ਪੱਖ ਪੂਰ ਰਹੇ ਆ? ਹੁਣ ਜਿਹੜੇ ਤਾਂ ਕਿਸਾਨ ਜਥੇਬੰਦੀਆਂ ਹੱਕ ਸੱਚ ਤੇ ਲੜਦੀਆਂ ਨੇ, ਅੱਜ ਵੇਖ ਲਿਆ ਮੈਂ ਉਹਨਾਂ ਦੇ ਘਰਾਂ ਦੇ ਵਿੱਚ ਵੀ ਰੇਡਾਂ ਪਈਆਂ, ਚਾਹੇ ਉਹ ਵੱਡੇ ਵੱਡੇ ਚਿਹਰੇ ਅਵਤਾਰ ਮਹਿਮਾ ਵੀਰ ਹੋਵੇ, ਗੁਰਮੀਤ ਮਹਿਮਾ ਵੀਰ ਹੋਵੇ, ਚਾਹੇ ਹੋਰ ਆ ਵੱਡੀਆਂ ਵੱਡੀਆਂ ਜਥੇਬੰਦੀਆਂ ਜਿਹੜੇ ਲੱਖੋਵਾਲ ਹੋ ਗਏ, ਹੋਰ ਉਰਾਂ ਪਰਾਂ ਹਨਾ, ਵੀ ਬੜਿਆਂ ਦੇ ਘਰਾਂ ਦੇ ਵਿੱਚ ਵੀ ਪੁਲਿਸ ਨੇ ਧੱਕਾ ਕੀਤਾ, ਰੇਡ ਮਾਰੀ ਆ ਹਨਾ, ਡਿਟੇਨ ਕੀਤਾ, ਔਰ ਰਾਹ 'ਚ ਵਰਕਰ ਵੀ ਬੜੇ ਜਥੇਬੰਦੀਆਂ ਦੇ ਚੱਕੇ ਨੇ। ਸੋ ਉਹਦੇ ਸੰਬੰਧ ਦੇ ਵਿੱਚ ਤੁਸੀਂ ਇੱਕ ਗੱਲ ਤੁਹਾਨੂੰ ਇਹ ਨਹੀਂ ਦਿਸਦੀ ਪਈ ਵੀ ਇਹ ਕਿਤੇ ਪਹਿਲੀ ਵਾਰ ਰੇਡ ਪਈ, ਇੰਨੀਆਂ ਰੇਡਾਂ ਪਈਆਂ ਕਿਸਾਨਾਂ ਦੇ ਘਰਾਂ ਦੇ ਵਿੱਚ, ਇੰਨਾ ਕੁਝ ਹੋਇਆ, ਤਸ਼ੱਦਦ ਹੋਇਆ, ਹਜੇ ਤੱਕ ਜਿਹੜੇ ਕਿਸਾਨਾਂ ਜਥੇਬੰਦੀਆਂ ਦੇ ਪ੍ਰਧਾਨਾਂ ਦੇ ਘਰੇ ਪੁਲਿਸ ਨੇ ਇੱਕ ਗੇੜਾ ਵੀ ਨਹੀਂ ਮਾਰਿਆ, ਇੱਕ ਟੈਲੀਫੋਨ ਵੀ ਨਹੀਂ ਕੀਤਾ ਵੀ ਤੁਸੀਂ ਮੋਰਚੇ ਤੇ ਜਾਣਾ ਹੈ ਜਾਂ ਨਹੀਂ ਜਾਣਾ, ਧਰਨੇ ਦੇ ਵਿੱਚ ਜਾਣਾ ਹੈ ਜਾਂ ਨਹੀਂ ਜਾਣਾ। ਤੁਹਾਨੂੰ ਇਹ ਨਹੀਂ ਦਿਸਦਾ ਪਿਆ ਵੀ ਇਹ ਬੰਦੇ ਕਿਹਨਾਂ ਦੇ ਆ? ਸਰਕਾਰੀ ਬੰਦਿਆਂ ਦੇ ਘਰਾਂ ਦੇ ਵਿੱਚ ਕਦੀ ਰੇਡਾਂ ਪੈਂਦੀਆਂ ਵੇਖੀਆਂ ਜੇ? ਰੇਡ ਕਿਹਦੇ ਘਰੇ ਪੈਣੀ? ਜਿਹੜੇ ਹੱਕ ਸੱਚ ਤੇ ਲੜਾਈ ਲੜਦੇ ਹੋਣ। ਜਿਹੜੇ ਗਦਾਰ ਹੀ ਹੋ ਗਏ ਪਹਿਲਾਂ ਹੀ, ਜਿਨ੍ਹਾਂ ਗੋਡਣੀਆਂ ਸੈਂਟਰ ਦੇ ਅੱਗੇ ਟੇਕ ਦਿੱਤੀਆਂ, ਉਹਨਾਂ ਦੇ ਘਰਾਂ 'ਚ ਰੇਡ ਕਿੱਥੋਂ ਪੈਣੀ ਹੈ? ਤੇ ਇਹ ਇਹਨਾਂ ਦੀ ਵਜ੍ਹਾ ਦੇ ਕਰਕੇ ਇਹਨਾਂ ਨੂੰ ਤੁਸੀਂ ਬਰਾਬਰ ਕੁਰਸੀਆਂ ਤੇ ਬਹਾਉਂਦੇ ਜੇ, ਬਰਾਬਰ ਤੁਸੀਂ ਇਹਨਾਂ ਨੂੰ ਮੀਟਿੰਗਾਂ ਦੇ ਵਿੱਚ ਕੁਰਸੀਆਂ ਤੇ ਬਹਾਉਂਦੇ ਜੇ, ਤੇ ਇਹ ਜਿਹੜੇ ਲੋਕ ਹੈ ਪੰਜਾਬ ਨੂੰ ਢਾਹ ਲਾ ਰਹੇ ਆ, ਪੰਜਾਬ ਦੀ ਕਿਸਾਨੀ ਨੂੰ ਢਾਹ ਲਾ ਰਹੇ ਆ। ਪੰਜਾਬ ਦੇ ਸਾਢੇ ਸੱਤ ਸੌ ਕਿਸਾਨ ਜਿਨ੍ਹਾਂ ਦੀ ਜਾਨ ਗਵਾਈ ਪਿਛਲੇ ਅੰਦੋਲਨ ਦੇ ਵਿੱਚ, ਉਹਨਾਂ ਦੀ ਸ਼ਹਾਦਤ ਨੂੰ ਇਹ ਲੋਕ ਮਿੱਟੀ ਕਰ ਰਹੇ ਆ। ਤੇ ਤੁਹਾਨੂੰ ਇੰਨੇ ਤੁਸੀਂ ਵੱਡੇ ਚਿਹਰੇ ਹੋ, ਇੰਨੇ ਤੁਸੀਂ, ਮੈਂ ਤੁਹਾਡੀ ਇੰਨੀ ਕੁ ਇੱਜ਼ਤ ਕਰਦਾ ਆ, ਦੋ ਤਿੰਨ ਜਥੇਬੰਦੀਆਂ ਦੀ ਬਹੁਤ ਜ਼ਿਆਦਾ ਇੱਜ਼ਤ ਕਰਦਾ, ਇੱਕ ਅੱਧੇ ਦਾ ਹੀ ਮੈਂ ਨਾਂ ਲਊਂਗਾ, ਜਿਵੇਂ ਅਵਤਾਰ ਮਹਿਮਾ ਹੋ ਗਿਆ, ਗੁਰਮੀਤ ਮਹਿਮਾ ਵੀਰ ਹੋ ਗਿਆ, ਕਿਉਂਕਿ ਇਹਨਾਂ ਨੂੰ ਮੈਂ ਅੱਖੀਂ ਵੇਖਿਆ ਵੀ ਇਹ ਵਾਕਈ ਯਾਰ ਵੀ ਇਹ ਲੜਾਈ ਲੜ ਰਹੇ ਨੇ ਔਰ ਆਵਦੇ ਵਰਕਰਾਂ ਦਾ ਵੀ ਸਾਥ ਦਿੰਦੇ ਨੇ। ਵੀ ਤੁਹਾਨੂੰ ਯਾਰ ਇੱਕ ਚੀਜ਼ ਇਹ ਨਹੀਂ ਦਿਸਦੀ ਵੀ ਲੀਡਰ ਤਾਂ ਤੁਸੀਂ ਬਣ ਗਏ, ਕਹਿੰਦੇ ਹੋ ਸਾਨੂੰ ਸੂਬਾ ਪ੍ਰਧਾਨ ਜੀ ਕਹੋ, ਸਾਨੂੰ ਫਲਾਨਾ ਪ੍ਰਧਾਨ ਜੀ ਕਹੋ, ਤੁਹਾਨੂੰ ਇਹ ਨਹੀਂ ਪਤਾ ਲੱਗਣ ਦਿਆ ਵੀ ਸਾਡਾ ਕਿਹੜਾ ਹੈ ਤੇ ਗੱਦਾਰ ਕਿਹੜਾ, ਦੁਸ਼ਮਣ ਕਿਹੜਾ ਹੈ। ਸਾਢੇ ਸੱਤ ਸੌ ਕਿਸਾਨ ਆਪਾਂ ਗਵਾ ਲਿਆ, ਲੱਖਾਂ ਦੇ ਨੌਜਵਾਨਾਂ ਦੇ ਪਰਚੇ ਪਏ, ਕਰੋੜਾਂ ਰੁਪਈਆਂ ਦੇ ਆਪਣੇ ਟਰੈਕਟਰ, ਟਰਾਲੀ, ਮੋਟਰਸਾਈਕਲ, ਕਾਰਾਂ, ਇੰਨਾ ਸੰਦ ਆਪਣੇ ਇੰਨੇ ਭੰਨੇ, ਇੰਨਾ ਕੁਝ ਹੋ ਗਿਆ। ਹੁਣ ਸਾਲ ਹੀ ਹੋ ਗਿਆ ਲਗਭਗ, ਆਪਣੇ ਭਰਾ ਜਿਹੜੇ ਸ਼ੰਭੂ ਔਰ ਖਨੌਰੀ ਬਾਰਡਰ ਤੇ ਬੈਠੇ ਉਹਨਾਂ ਨੂੰ ਅੱਗੇ ਨਹੀਂ ਜਾਣ ਦੇ ਰਹੇ। ਕਿੰਨਾ ਕੁਝ ਹੋ ਰਿਹਾ, ਅੱਥਰੂ ਗੈਸ ਸੁੱਟੀ, ਕਿਸੇ ਦੀ ਅੱਖ ਅੱਖ ਬਾਹਰ ਆ ਗਈ, ਕਿਸੇ ਦਾ ਸਿਰ ਪਾੜ ਗਿਆ, ਕਿਸੇ ਦਾ ਕੀ ਹੋ ਗਿਆ। ਇੰਨਾ ਤਸ਼ੱਦਦ, ਇੰਨਾ ਤਸ਼ੱਦਦ ਹੋ ਰਿਹਾ ਤੇ ਤੁਹਾਨੂੰ ਇਹ ਨਹੀਂ ਪਤਾ ਲੱਗਣ ਦਿਆ ਵੀ ਸਾਡਾ ਕਿਹੜਾ ਹੈ ਤੇ ਦੁਸ਼ਮਣ ਕਿਹੜਾ ਹੈ। ਜਿੰਨਾ ਚਿਰ ਤੁਹਾਨੂੰ ਇਹ ਨਹੀਂ ਪਤਾ ਲੱਗਣ ਦਿਆ ਵੀ ਸਾਡਾ ਆਪਦਾ ਕਿਹੜਾ ਹੈ ਔਰ ਗੱਦਾਰ ਕਿਹੜਾ ਹੈ, ਓਨਾ ਚਿਰ ਤੁਸੀਂ ਲੱਖ ਮੀਟਿੰਗਾਂ ਕਰੀ ਜਾਓ, ਲੱਖ ਧਰਨੇ ਲਾਈ ਜਾਓ, ਓਨਾ ਚਿਰ ਆ ਜਿਹੜਾ ਉਹ ਕੋਈ ਹੱਲ ਵੀ ਨਹੀਂ ਜੇ ਹੋਣਾ, ਕੋਈ ਹੱਲ ਵੀ ਨਹੀਂ ਹੋਣਾ। ਜਿੰਨਾ ਚਿਰ ਤੁਸੀਂ ਗੱਦਾਰਾਂ ਨੂੰ ਬਾਹਰ ਨਹੀਂ ਨਾ ਕੱਢਦੇ, ਉਹਨਾਂ ਨੂੰ ਬਰਾਬਰ ਬਹਾ ਕੇ ਤੁਸੀਂ ਮੀਟਿੰਗਾਂ ਕਰਦੇ ਪਏ ਜੇ, ਤੇ ਅਗਲੇ ਪਹਿਲਾਂ ਰਿਪੋਰਟ ਆ ਜਿਹੜੀ ਉਹ ਸੈਂਟਰ ਤੱਕ ਪਹੁੰਚਾ ਦਿੰਦੇ ਆ, ਸੀਆਈਡੀ ਨੂੰ ਦੇ ਦਿੰਦੇ ਆ ਵੀ ਅੱਜ ਸੰਯੁਕਤ ਕਿਸਾਨ ਮੋਰਚਾ ਨੇ ਆਹ ਫੈਸਲਾ ਕੀਤਾ ਹੈ। ਤੇ ਇਹਨਾਂ ਗੱਦਾਰਾਂ ਨੂੰ ਤੁਸੀਂ ਇਹ ਮੋਰਚੇ ਚੋਂ ਬਾਹਰ ਕੱਢੋ, ਇਹਨਾਂ ਗੱਦਾਰਾਂ ਨੂੰ ਤੁਸੀਂ ਮੋਰਚੇ ਚੋਂ ਬਾਹਰ ਕੱਢੋ ਔਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹਨਾਂ ਦਾ ਚਿਹਰਾ ਨੰਗਾ ਕਰੋ। ਕੀ ਗੱਲ ਆ ਭਾਈ, ਇਹਨਾਂ ਦੇ ਘਰੇ ਪੁਲਿਸ ਕਿਉਂ ਨਹੀਂ ਆਉਂਦੀ? ਕਿਉਂ ਨਹੀਂ ਇਹਨਾਂ ਘਰੇ ਇਹਨਾਂ ਨੂੰ ਡਿਟੇਨ ਕੀਤਾ ਜਾਂਦਾ? ਇਹਨਾਂ ਦੇ ਕਿਸੇ ਵਰਕਰ ਨੂੰ ਕਿਉਂ ਨਹੀਂ ਗ੍ਰਿਫਤਾਰ ਕੀਤਾ ਜਾਂਦਾ? ਕਿਉਂ ਨਹੀਂ ਕੀਤਾ ਜਾਂਦਾ? ਕਿਉਂਕਿ ਇਹ ਸਰਕਾਰ ਦੇ ਹੀ ਚਮਚੇ ਨੇ, ਸਰਕਾਰ ਦੇ ਹੀ ਬੰਦੇ ਨੇ, ਸਰਕਾਰ ਅੱਗੇ ਇਹਨਾਂ ਪਹਿਲਾਂ ਹੀ ਗੋਡੇ ਟੇਕ ਦਿੱਤੇ ਆ, ਜਿਵੇਂ ਸੈਂਟਰ ਕਹਿੰਦਾ ਉਵੇਂ ਇਹ ਚੱਲਦੇ ਨੇ। ਤੇ ਤੁਸੀਂ ਪੰਜਾਬ ਦਾ ਨੁਕਸਾਨ ਹੋਰ ਨਾ ਕਰਾਓ। ਜੇਕਰ ਵਾਕਈ ਹੀ ਤੁਸੀਂ ਪੰਜਾਬ ਦੇ ਹਮਾਇਤੀ ਹੋ, ਪੰਜਾਬ ਦੇ ਦਰਦ ਰੱਖਦੇ ਹੋ, ਪੰਜਾਬ ਦੀ ਕਿਸਾਨੀ ਦਾ ਤੁਹਾਨੂੰ ਮਾੜਾ ਮੋਟਾ ਵੀ ਫਿਕਰ ਆ, ਇਹਨਾਂ ਦੀ ਮਤਾ ਪਾ ਕੇ ਆਪਦਾ ਮੋਰਚੇ ਚੋਂ ਇਹਨਾਂ ਨੂੰ ਦਫਾ ਕਰੋ, ਲੱਤ ਮਾਰ ਕੇ ਇਹਨਾਂ ਨੂੰ ਬਾਹਰ ਕੱਢੋ। ਵੱਡੇ ਵੱਡੇ ਚਿਹਰੇ ਇਹਦੇ ਵਿੱਚ ਸ਼ਾਮਲ ਨੇ ਜਿਹੜੇ ਬੀਜੇਪੀ ਦੇ ਨਾਲ ਸਾਂਝਗੰਢ ਕਰਕੇ ਬੈਠੇ ਹੋਏ ਨੇ, ਤੇ ਜਿਹੜੇ ਸੱਚੇ ਸੁੱਚੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਸੰਘਰਸ਼ ਕਰ ਰਹੀਆਂ ਉਹਨਾਂ ਨੂੰ ਢਾਹ ਲਾ ਰਹੇ ਨੇ।
ਕੀ ਗੱਲ ਆ, ਤੁਸੀਂ ਅੰਨ੍ਹੇ ਹੋ? ਤੁਹਾਨੂੰ ਇਹ ਨਹੀਂ ਦਿਸਦਾ ਪਿਆ ਵੀ ਤੁਸੀਂ ਕਿੰਨਾ ਨੁਕਸਾਨ ਪਹਿਲਾਂ ਕਰਾਇਆ, ਕਿੰਨਾ ਹੁਣ ਕਰਾ ਰਹੇ ਹੋ, ਕਿੰਨਾ ਤੁਸੀਂ ਅੱਗੇ ਕਰਾਓਗੇ? ਜਿੰਨਾ ਚਿਰ ਇਹਨਾਂ ਨੂੰ ਤੁਸੀਂ ਬਾਹਰ ਨਹੀਂ ਕੱਢਦੇ, ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਇਸ ਟਾਈਮ ਤੁਹਾਡੇ ਪ੍ਰਤੀ ਨਫ਼ਰਤ ਹੀ ਆ। ਜੇ ਤੁਸੀਂ ਸੋਚੋ ਨਾ, ਠੀਕ ਆ, ਜਿਹੜੇ ਤਾਂ ਜਥੇਬੰਦੀਆਂ ਨਾਲ ਜੁੜੇ ਹੋਏ ਆ, ਉਹ ਤਾਂ ਵਿਚਾਰੇ ਨਿੱਕੇ ਨਿੱਕੇ ਕੰਮਾਂ ਕਰਕੇ ਤੁਹਾਡੇ ਮਗਰ ਆ ਜਾਂਦੇ ਆ, ਪਰ ਜਿਹੜੇ ਆਪ ਮੁਹਾਰੇ ਲੋਕ ਹੁੰਦੇ ਆ ਨਾ, ਜੰਗ ਕੋਈ ਵੀ ਹੁੰਦੀ ਆ, ਉਹ ਆਪ ਮੁਹਾਰੇ ਲੋਕਾਂ ਤੋਂ ਬਿਨਾਂ ਜਿੱਤੀ ਨਹੀਂ ਜਾਂਦੀ। ਤੇ ਜਿਹੜੇ ਆਪ ਮੁਹਾਰੇ ਲੋਕ ਆ, ਉਹਨਾਂ ਦੇ ਦਿਲਾਂ ਦੇ ਵਿੱਚ ਤੁਹਾਡੇ ਪ੍ਰਤੀ ਸਿਰਫ ਜ਼ਹਿਰ ਹੀ ਆ। ਤੇ ਇਹ ਜ਼ਹਿਰ ਮੈਂ ਨਹੀਂ ਕਹਿੰਦਾ ਵੀ ਤੁਹਾਡੇ ਕਰਕੇ, ਇਹ ਜ਼ਹਿਰ ਸਿਰਫ ਤੇ ਸਿਰਫ ਜਿਹੜੇ ਬੀਜੇਪੀ ਦਾ ਸਾਥ ਦਿੰਦੇ ਆ, ਸਰਕਾਰ ਦਾ ਸਾਥ ਦੇ ਰਹੀ ਕਿਸਾਨ ਜਥੇਬੰਦੀਆਂ, ਉਹਨਾਂ ਕਰਕੇ ਆ, ਜਿਨ੍ਹਾਂ ਥਾਂ ਥਾਂ ਟੂਲਾਂ ਤੋਂ ਪੈਸੇ ਇਕੱਠੇ ਕੀਤੇ, ਥਾਂ ਥਾਂ ਧਰਨੇ ਲਾਏ, ਜੇ ਕਿਸੇ ਨੇ ਤੇਲ ਚੋਰੀ ਚੋਰੀ ਕਰ ਲਿਆ ਉਹਦੇ ਹੱਕ ਦੇ ਵਿੱਚ ਧਰਨੇ ਲਾਏ। ਸਿਰਫ ਇਹਨਾਂ ਲੋਕਾਂ ਦੇ ਕਰਕੇ ਜਿਹੜੇ ਆਮ ਲੋਕ ਸੀ, ਜਿਹੜੇ ਸੱਚੇ ਸੁੱਚੇ ਕਿਸਾਨ ਸੀ, ਉਹ ਦੁਖੀ ਹੋਏ ਸੀ। ਤੇ ਤੁਹਾਨੂੰ ਇਹ ਨਹੀਂ ਪਤਾ ਲੱਗਣ ਡਿਆ ਵੀ ਬੀਜੇਪੀ ਦਾ ਸਾਥ ਕੌਣ ਦੇ ਰਿਹਾ। ਜੇ ਤੁਹਾਡੇ ਤੋਂ ਪੰਜ ਪੰਜ ਕਿੱਲੇ ਜ਼ਮੀਨਾਂ, ਦਸ ਦਸ ਕਿੱਲੇ ਜ਼ਮੀਨਾਂ ਜਾਂ ਦੋ ਕਿੱਲੇ ਜ਼ਮੀਨਾਂ ਹੈ, ਤੇ ਜੇ ਤੁਸੀਂ ਸੋਚ ਲਓ ਵੀ ਹੁਣ ਅਸੀਂ ਪਹਿਲਾਂ ਵਾਂਗ ਸੰਘਰਸ਼ ਲੜਨਾਗੇ, ਤੇ ਮੈਂ ਲਿਖ ਕੇ ਦੇ ਦਿੰਦਾ, ਪਹਿਲਾਂ ਵਾਂਗ ਸੰਘਰਸ਼ ਤੁਹਾਡੇ ਤੋਂ ਨਹੀਂ ਲੜਿਆ ਜਾਣਾ, ਕਿਉਂਕਿ ਨੌਜਵਾਨੀ ਤੁਹਾਡੇ ਤੋਂ ਬਹੁਤ ਜ਼ਿਆਦਾ ਦੁਖੀ ਹੋ ਗਈ ਹੈ। ਨੌਜਵਾਨੀ ਦੇ ਮਨਾਂ ਦੇ ਵਿੱਚ ਇੱਕ ਗੱਲ ਬਹਿ ਗਈ ਹੈ ਵੀ ਇਹ ਕਿਸਾਨ ਜਥੇਬੰਦੀਆਂ ਇਹ ਸਰਕਾਰ ਦੀਆਂ ਹੀ ਨੇ, ਵੀ ਇਹਨਾਂ ਸਾਨੂੰ ਵਰਤ ਕੇ, ਸਾਡਾ ਯੂਜ਼ ਕਰਕੇ ਤੇ ਸਾਨੂੰ ਇਹਨਾਂ ਜਾਂ ਤਾਂ ਪਰਚਾ ਪਵਾ ਦੇਣਾ ਤੇ ਜਾਂ ਇਹਨਾਂ ਸਾਡਾ ਨੁਕਸਾਨ ਕਰਾਉਣਾ। ਤੇ ਇਹ ਮੈਂ ਨਹੀਂ ਕਹਿੰਦਾ ਵੀ ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਜਿਹੜੀਆਂ ਵਿੱਚੋਂ ਸਾਥ ਦਿੰਦੀਆਂ ਜਥੇਬੰਦੀਆਂ, ਜਿਨ੍ਹਾਂ ਦੇ ਸਬੂਤ ਵੀ ਹੈ ਤੁਹਾਡੇ ਕੋਲ, ਤੁਸੀਂ ਫਿਰ ਵੀ ਉਹਨਾਂ ਤੇ ਕਾਰਵਾਈ ਨਹੀਂ ਕਰ ਰਹੇ, ਮੈਂ ਉਹਨਾਂ ਦੀ ਗੱਲ ਕਰਦਾ ਪਿਆ ਜੀ। ਜਿਹੜੇ ਇੱਕ ਪਾਸੇ ਤਾਂ ਲੱਤ ਕਿਸਾਨੀ 'ਚ ਰੱਖਦੇ ਆ, ਦੂਜੇ ਪਾਸੇ ਲੱਤ ਸਰਕਾਰ ਦੇ ਨਾਲ ਰੱਖਦੇ ਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਅਜੇ ਤੱਕ ਰੇਡ ਹੀ ਨਹੀਂ ਪਈ, ਜਿਨ੍ਹਾਂ ਨੂੰ ਪੁਲਿਸ ਨੇ ਅਜੇ ਤੱਕ ਇਹ ਟੈਲੀਫੋਨ ਕਰਕੇ ਨਹੀਂ ਇਹ ਗੱਲ ਕਹੀ ਵੀ ਤੁਸੀਂ ਧਰਨੇ ਤੇ ਜਾਣਾ ਹੈ ਕਿ ਨਹੀਂ ਜਾਣਾ। ਪਤਾ ਹੀ ਹੈ ਵੀ ਉਹਨਾਂ ਕਿਹੜਾ ਜਾਣਾ ਹੈ, ਉਹ ਤਾਂ ਸਿਰਫ ਇੱਕ ਸਿਆਸਤ ਕਰ ਰਹੇ ਨੇ, ਇੱਕ ਆਪਦੀ ਇਹ ਆਪਦਾ ਬਿਜ਼ਨਸ ਜਿਹੜਾ ਕਿਸਾਨ ਕਿਸਾਨ ਜਥੇਬੰਦੀਆਂ ਬਣਾ ਕੇ ਆਪਦਾ ਬਿਜ਼ਨਸ ਹੈ ਜਿਹੜਾ ਉਹ ਕਰ ਰਹੇ ਨੇ, ਹਨਾ। ਜਿਵੇਂ ਹੁਣ ਕਿੰਨਿਆਂ ਨੇ ਟੂਲਾਂ ਤੋਂ ਪੈਸੇ ਇਕੱਠੇ ਕੀਤੇ ਕਿ ਕਿੰਨੇ ਨਿੱਕੇ ਨਿੱਕੇ ਕੰਮਾਂ ਲਈ ਜਿਨ੍ਹਾਂ ਧਰਨੇ ਲਾਏ, ਤੇ ਕਿਸਾਨ ਜਥੇਬੰਦੀਆਂ ਦੀ ਅੰਸ਼ ਨੂੰ ਉਹਨਾਂ ਖਰਾਬ ਹੀ ਕੀਤਾ ਹੈ। ਤੇ ਹੁਣ ਮੈਂ ਤਾਂ ਬਹੁਤ ਛੋਟਾ ਭਾਈ, ਨਾ ਕੋਈ ਮੇਰੀ ਜਥੇਬੰਦੀ ਹੈ, ਨਾ ਮੈਂ ਕਿਸੇ ਜਥੇਬੰਦੀ ਦਾ ਕੋਈ ਸੂਬਾ ਪ੍ਰਧਾਨ ਆ, ਮੈਂ ਤਾਂ ਇੱਕ ਆਮ ਜਿਹਾ ਵਰਕਰ ਆ, ਹਨਾ, ਇੱਕ ਆਮ ਜਿਹਾ ਨਾਗਰਿਕ ਆ ਪੰਜਾਬ ਦਾ। ਤੇ ਮੈਂ ਤੁਹਾਨੂੰ ਵੱਡੇ ਵੱਡੇ ਚਿਹਰਿਆਂ ਨੂੰ ਬੇਨਤੀ ਕਰਦਾ ਜਿਨ੍ਹਾਂ ਦੇ ਜਥੇਬੰਦੀਆਂ ਦੇ ਨਾਲ ਲੱਖਾਂ ਦੇ ਨਾਲ ਮੁਲਕੇ, ਹਜ਼ਾਰਾਂ ਦੇ ਨਾਲ ਮੁਲਕੇ, ਯਾਰ ਤੁਹਾਨੂੰ ਦਿਸਦਾ ਹੀ ਨਹੀਂ ਪਿਆ। ਜੇ ਦਿਸਦਾ ਵੀ ਪਿਆ ਹੈ, ਫਿਰ ਵੀ ਤੁਸੀਂ ਉਹ ਲੋਕਾਂ ਨੂੰ ਬਰਾਬਰ ਬਹਾ ਕੇ ਮੀਟਿੰਗਾਂ ਕਰਦੇ ਪਏ ਜੇ, ਬਰਾਬਰ ਉਹਨਾਂ ਨੂੰ ਤੁਸੀਂ ਸਤਿਕਾਰ ਦੇ ਰਹੇ ਹੋ, ਫਿਰ ਭਾਈ ਸਭ ਤੋਂ ਵੱਡੇ ਦੁਸ਼ਮਣ ਤੁਸੀਂ ਜੇ। ਪੰਜਾਬ ਦਾ ਫਿਰ ਹੋਰ ਦੁਸ਼ਮਣ ਕੋਈ ਵੀ ਨਹੀਂ, ਸਭ ਤੋਂ ਵੱਡੇ ਦੁਸ਼ਮਣ ਤੁਸੀਂ ਜੇ। ਉਹ ਇੱਕ ਗਾਣਾ ਗਾਇਆ ਇਹ ਕਿਸੇ ਢਾਡੀ ਨੇ ਵੀ, ਨਾ ਤੀਰਾਂ ਤੋਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ, ਗੱਦਾਰਾਂ ਤੋਂ। ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਹੈ ਆਪਣੇ ਯਾਰਾਂ ਤੋਂ। ਬਿਲਕੁਲ ਸਾਡੇ ਆਪਦੇ ਹੀ ਗੱਦਾਰ ਨਿਕਲਦੇ, ਆਪਦੇ ਗੱਦਾਰ ਨਾ ਨਿਕਲਣ ਤੇ ਪੰਜਾਬ ਹੈ ਜਿਹੜਾ ਉਹ ਕਦੀ ਵੀ ਕੋਈ ਵੀ ਸੰਘਰਸ਼ ਹੈ ਜਿਹੜਾ ਨਹੀਂ ਹਾਰਦਾ। ਸੋ ਅੱਜ ਜਿਹੜਾ ਵੀ ਜੋ ਵੀ ਪੁਲਿਸ ਨੇ ਕਰ ਰਹੀ ਹੈ ਹਨਾ ਕਿਸਾਨ ਭਰਾਵਾਂ ਦੇ ਉੱਤੇ, ਉਹ ਬਹੁਤ ਮਾੜੀ ਗੱਲ ਆ। ਕਈਆਂ ਨੂੰ ਰਾਹ 'ਚੋਂ ਗ੍ਰਿਫਤਾਰ ਕਰ ਰਹੀ, ਘਰਾਂ ਦੇ ਵਿੱਚ ਸੁੱਤੇ ਪਿਆਂ ਨੂੰ ਚੱਕਿਆ ਜਾ ਰਿਹਾ। ਸੋ ਬਹੁਤ ਮਾੜੀ ਗੱਲ ਆ ਭਾਈ। ਤੇ ਹੁਣ ਕਿਸਾਨ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕੇ, ਤੁਸੀਂ ਇਹ ਨਾ ਸੋਚੋ ਕਿਸੇ ਆਗੂ ਨੇ ਆਵਾਜ਼ ਦਿੱਤੀ ਤੇ ਤਾਂ ਹੀ ਮੁਲਕ ਇਕੱਠਾ ਹੋਣਾ, ਇਹ ਬਿਲਕੁਲ ਗਲਤ ਗੱਲ ਹੈ। ਜੇ ਤੁਸੀਂ ਅੱਜ ਕੱਲ੍ਹ ਕਹਿ ਦੋ ਨਾ ਵੀ ਹਾਂ ਇੱਕ ਆਗੂ ਕੋਈ ਵੀ, ਹੁਣ ਕੀ ਮੈਂ ਨਾਮ ਲੈਣਾ, ਕੋਈ ਵੀ ਇੱਕ ਆਗੂ ਵੀ ਉਹਨੇ ਹੀ ਕਾਲ ਦੇਣੀ ਤੇ ਫੇਰ ਹੀ ਮੁਲਕ ਇਕੱਠਾ ਹੋਣਾ, ਉਹ ਗੱਲ ਹੁਣ ਭੁੱਲ ਜਾਓ। ਜਿੰਨਾ ਚਿਰ ਤੁਸੀਂ ਇਹਨਾਂ ਚੋਰਾਂ ਨੂੰ, ਇਹਨਾਂ ਗੱਦਾਰਾਂ ਨੂੰ ਬਾਹਰ ਨਹੀਂ ਕੱਢਦੇ, ਹੱਕ ਸੱਚ ਤੇ ਨੌਜਵਾਨਾਂ ਦੇ ਮਨਾਂ ਦੇ ਵਿੱਚ ਵਿਸ਼ਵਾਸ, ਨੌਜਵਾਨਾਂ ਦਾ ਦਿਲ ਤੁਸੀਂ ਨਹੀਂ ਜਿੱਤਦੇ, ਓਨਾ ਚਿਰ ਹੁਣ ਜੰਗ ਨਹੀਂ ਜੇ ਜਿੱਤੀ ਜਾਣੀ। ਤੇ ਜੰਗ ਹੁਣ ਜਿੱਤਣ ਲਈ ਤੁਹਾਨੂੰ ਥੋੜ੍ਹਾ ਜਿਹਾ ਭਾਈ ਸਖਤ ਹੋਣਾ ਪੈਣਾ ਹੈ, ਕਿਉਂਕਿ ਬੜਾ ਨੁਕਸਾਨ ਪੰਜਾਬ ਨੇ ਕਰਾਇਆ ਤੇ ਅੱਗੇ ਵੀ ਹੁਣ ਤੁਸੀਂ ਭਾਈ ਪੰਜਾਬ ਦਾ ਨੁਕਸਾਨ ਨਾ ਕਰੋ। ਹੁਣ ਤਗੜੇ ਹੋ ਕੇ ਥੋੜ੍ਹਾ ਜਿਹਾ ਜੇਰਾ ਰੱਖੋ ਯਾਰ, ਦਿਲ ਰੱਖੋ ਥੋੜ੍ਹਾ ਜਿਹਾ, ਇਹਨਾਂ ਨੂੰ ਬਾਹਰ ਕੱਢੋ ਸਰਕਾਰੀ ਬੰਦਿਆਂ ਨੂੰ ਤੇ ਪਤਾ ਲੱਗ ਜੇ ਇਹਨਾਂ ਨੂੰ ਵੀ, ਔਰ ਪੰਜਾਬ ਦੇ ਲੋਕ ਲੋਕਾਂ ਨੂੰ ਵੀ ਪਤਾ ਲੱਗ ਜੇ ਵੀ ਵਾਕਈ ਯਾਰ ਇਹ ਸਾਡੇ ਹੱਕ ਦੇ ਵਿੱਚ ਸਾਡੇ ਹੀ ਕਿਸਾਨ ਭਰਾ ਨੇ। ਔਰ ਇਹਨਾਂ ਚੋਰਾਂ ਨੂੰ ਬਾਹਰ ਕੱਢ ਕੇ ਇਹਨਾਂ ਦਾ ਚਿਹਰਾ ਜਿਹੜਾ ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਿਆ ਜਾਵੇ।
ਤਾਂ ਜੋ ਇਹ ਜਿੱਥੇ ਜਾਣ ਇਹਨਾਂ ਨੂੰ ਜੁੱਤੀਆਂ ਪੈਣ, ਇਹਨਾਂ ਨੂੰ ਗਲਾਂ ਦੇ ਵਿੱਚ ਇਹਨਾਂ ਦੇ ਜੁੱਤੀਆਂ ਦਾ ਹਾਰ ਪਾਇਆ ਜਾਵੇ, ਕਿਉਂਕਿ ਇਹਨਾਂ ਸਭ ਤੋਂ ਵੱਧ ਢਾਹ ਲਾਈ ਏ। ਸੋ ਓਨਾ ਚਿਰ ਮੈਂ ਫਿਰ ਇੱਕ ਵਾਰ ਬੇਨਤੀ ਕਰਦਾ, ਕੋਈ ਜੰਗ ਨਹੀਂ ਜੇ ਜਿੱਤੀ ਜਾਣੀ ਜਿੰਨਾ ਚਿਰ ਇਹਨਾਂ ਗੱਦਾਰਾਂ ਦਾ ਤੁਸੀਂ ਚਿਹਰਾ ਪੰਜਾਬ ਦੇ ਲੋਕਾਂ ਦੇ ਵਿੱਚ ਨੰਗਾ ਨਹੀਂ ਕਰਦੇ। ਸੋ ਇਹ ਮੇਰੀ ਬੇਨਤੀ ਹੈ ਭਾਈ। ਤੇ ਬਾਕੀ ਅਸੀਂ ਜਿੰਨੇ ਜੋਗੇ ਹੈਗੇ ਆ ਭਾਈ, ਅਸੀਂ ਤੁਹਾਡੇ ਨਾਲ ਆ। ਅਸੀਂ ਜਿੱਥੇ ਵੀ ਤੁਸੀਂ ਆਵਾਜ਼ ਦਿਓਗੇ, ਅਸੀਂ ਤੁਹਾਡੇ ਨਾਲ ਹਿੱਕ ਠੋਕ ਕੇ ਖੜਾਂਗੇ। ਪਰ ਮੈਂ
ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਸਭ ਜਨ ਜੋ ਕਿ ਇਸ ਭਰਾ ਦਾ ਸਾਥ ਦਿਓ, ਕਿਉਂਕਿ ਤੁਸੀਂ ਵੇਖਿਆ ਵੀਡੀਓ ਦੇ ਵਿੱਚ ਕਿ ਇਹ ਭਰਾ ਜੋ ਕਿ ਸਾਰਿਆਂ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ, ਔਰ ਤੁਸੀਂ ਵੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਕੇ ਇਹਨਾਂ ਦੇ ਨਾਲ ਖੜੇ ਹੋਵੋ। ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਅਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਨਵੇਂ ਤੋਂ ਨਵੀਆਂ ਵੀਡੀਓ ਰੋਜ਼ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਪਹਿਲਾਂ ਤਾਂ ਮਸੀਹ ਭਾਈਚਾਰੇ ਨੂੰ ਲੈ ਕੇ ਔਰ ਹੁਣ ਕਿਸਾਨਾਂ ਦੇ ਨਾਲ ਜੋ ਕਿ ਧੱਕਾ ਕੀਤਾ ਜਾ ਰਿਹਾ। ਇਸ ਲਈ ਵੀਡੀਓ ਨੂੰ ਸ਼ੇਅਰ ਕਰਕੇ ਆਪਣੀ ਸਪੋਰਟ ਜ਼ਰੂਰ ਦਿਓ ਔਰ ਇਸ ਭਰਾ ਦੀ ਸਪੋਰਟ ਦੇ ਵਿੱਚ ਖੜੇ ਹੋਵੋ।